ਭਾਰਤੀ ਜਨਤਾ ਪਾਰਟੀ ਨੇ ਉਪ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦੇ ਐਲਾਨਾਂ ਦੀ ਸਥਿਤੀ ਪੈਦਾ ਕਰ ਦਿੱਤੀ ਹੈ। ਉਮੀਦਵਾਰ ਕਿਹੜਾ ਕਿੱਥੋਂ ਹੋਣਾ ਹੈ, ਇਹ ਲਗਭਗ ਤੈਅ ਹੁੰਦਾ ਜਾ ਰਿਹਾ। Barnala ਦੀ ਉਪ ਚੋਣ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਆਪਣਾ ਨਾਂ ਫਾਈਨਲ ਕਰ ਲਿਆ ਦੱਸਿਆ ਜਾਂਦਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਹਾਲੇ ਤੱਕ ਸੰਗਰੂਰ ਲੋਕ ਸਭਾ ਚੋਣ ਤੋਂ ਬਾਅਦ ਖਾਲੀ ਹੋਈ Barnala ਸੀਟ ਦੇ ਬਾਰੇ ਫੈਸਲਾ ਨਹੀਂ ਹੋਇਆ। ਇੱਥੋਂ ਤੱਕ ਕਿ ਮੰਤਰੀ ਮੀਤ ਹੇਰ ਨੇ ਹਾਲੇ ਤੱਕ ਵਿਧਾਇਕੀ ਤੋਂ ਅਸਤੀਫਾ ਵੀ ਨਹੀਂ ਦਿੱਤਾ, ਪਰ ਭਾਰਤੀ ਜਨਤਾ ਪਾਰਟੀ ਨੇ ਲੱਗਦਾ ਇੰਜ ਹੈ ਕਿ ਆਪਣਾ ਉਮੀਦਵਾਰ ਤੈਅ ਕਰ ਲਿਆ। ਉਮੀਦਵਾਰ ਹੋ ਸਕਦੇ ਆ ਸਾਬਕਾ ਵਿਧਾਇਕ ਕੇਵਲ ਸਿੰਘ ਢਿੱਲੋਂ। ਕੇਵਲ ਸਿੰਘ ਢਿੱਲੋਂ ਨੇ ਤਿਆਰੀਆਂ ਵੀ ਫੜ ਲਈਆਂ ਨੇ ਤੇ ਵਰਕਰਾਂ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਵੀ ਸ਼ੁਰੂ ਕਰ ਲਿਆ। ਮੀਡੀਆ ਰਿਪੋਰਟਾਂ ਦੇ ਮੁਤਾਬਕ ਕੇਵਲ ਸਿੰਘ ਢਿੱਲੋਂ BJP ਦੇ Barnala ਤੋਂ ਉਪ ਚੋਣ ਦੇ ਲਈ ਉਮੀਦਵਾਰ ਹੋ ਸਕਦੇ ਆ। ਇਹ ਗੱਲ ਮੀਡੀਆ ਰਿਪੋਰਟਾਂ ਦੇ ਵਿੱਚ ਸਾਹਮਣੇ ਆ ਰਹੀ ਹੈ ਤੇ ਇਹ ਗੱਲ ਕਿਤੇ ਨਾ ਕਿਤੇ ਵਰਕਰਾਂ ਦੀਆਂ ਮੀਟਿੰਗਾਂ ਦੇ ਦੌਰਾਨ ਕੇਵਲ ਸਿੰਘ ਢਿੱਲੋਂ ਵੀ ਮੰਨਦੇ ਨਜ਼ਰ ਆਉਂਦੇ ਨੇ। ਜੇਕਰ Barnala ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ ਇਸ ਸੀਟ ਦੇ ਉੱਤੋਂ ਜਿਹੜਾ ਭਾਰਤੀ ਜਨਤਾ ਪਾਰਟੀ ਉਪ ਚੋਣ ਦੇ ਵਿੱਚ ਸਾਬਕਾ ਵਿਧਾਇਕ ਕੇਵਲ ਸਿੰਘ ਢਿੱਲੋਂ ਨੂੰ ਟਿਕਟ ਦੇ ਸਕਦੀ ਹੈ। ਕੇਵਲ ਸਿੰਘ ਢਿੱਲੋਂ ਇਸ ਸਮੇਂ ਪੰਜਾਬ BJP ਦੇ ਉਪ ਪ੍ਰਧਾਨ ਨੇ ਅਤੇ ਕੋਰ ਕਮੇਟੀ ਦੇ ਮੈਂਬਰ ਨੇ। ਹਾਈ ਕਮਾਨ ਤੋਂ ਮਿਲੇ ਸੰਕੇਤਾਂ ਤੋਂ ਬਾਅਦ ਕੇਵਲ ਸਿੰਘ ਢਿੱਲੋਂ ਨੇ ਆਪਣੇ ਸਮਰਥਕਾਂ ਦੇ ਨਾਲ ਜਿਹੜੀ ਹੈ ਵਰਕਰਾਂ ਦੇ ਸਮਰਥਕਾਂ ਦੇ ਨਾਲ ਮੀਟਿੰਗਾਂ ਦਾ ਦੌਰ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਇਹ ਮੀਟਿੰਗਾਂ ਹੁਣ ਮੰਨਿਆ ਜਾਂਦਾ ਹੈ ਕਿ ਉਪ ਚੋਣ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਕੇਵਲ ਸਿੰਘ ਢਿੱਲੋਂ ਨੂੰ ਹਰੀ ਝੰਡੀ ਦਿਖਾਈ ਜਾ ਚੁੱਕੀ ਹੈ ਭਾਜਪਾ ਆਲਾ ਕਮਾਨ ਦੇ ਵੱਲੋਂ। ਅਤੇ ਇਹਨਾਂ ਮੀਟਿੰਗਾਂ ਦੇ ਵਿੱਚ ਬਕਾਇਦਾ ਕੇਵਲ ਸਿੰਘ ਢਿੱਲੋਂ ਜਿਹੜੇ ਆ ਉਹ ਚੋਣ ਰਣਨੀਤੀ ਨੂੰ ਲੈ ਕੇ ਚਰਚਾ ਵੀ ਕਰ ਰਹੇ ਆ। ਢਿੱਲੋਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਆ ਡਬਲ ਇੰਜਨ ਦੀ ਸਰਕਾਰ ਬਣਨ ਜਾ ਰਹੀ ਹੈ, ਇਹ ਗੱਲ ਢਿੱਲੋਂ ਕਹਿੰਦੇ ਆ। ਹਾਲਾਂਕਿ ਸਪਸ਼ਟ ਨਹੀਂ ਹੁੰਦਾ ਕਿ ਢਿੱਲੋਂ ਇਹ ਗੱਲ ਕਿਵੇਂ ਕਹਿ ਸਕਦੇ ਆ ਇੱਕ ਜਾਂ ਦੋ ਉਪ ਚੋਣਾਂ ਜਿੱਤਣ ਦੇ ਨਾਲ। ਹਾਲਾਂਕਿ ਇੱਥੇ ਵੀ ਸ਼ੰਕਾ ਹੈ ਕਿ ਜਿੱਤੀਆਂ ਜਾਣੀਆਂ ਨੇ ਕਿ ਨਹੀਂ, ਜਿੱਤਣ ਨਾਲ ਡਬਲ ਇੰਜਨ ਦੀ ਸਰਕਾਰ ਕਿਸ ਆਧਾਰ ਤੇ ਬਣ ਸਕਦੀ ਹੈ, ਇਹ ਗੱਲ ਸਪਸ਼ਟ ਨਹੀਂ ਹੋਈ। ਪਰ ਇਹ ਸਪਸ਼ਟ ਹੋ ਚੁੱਕਿਆ ਹੈ ਕਿ ਕੇਵਲ ਸਿੰਘ ਢਿੱਲੋਂ ਨੂੰ ਹਰੀ ਝੰਡੀ ਆਲਾ ਕਮਾਨ ਭਾਜਪਾ ਦੀ ਨੇ ਦਿਖਾ ਦਿੱਤੀ ਹੈ ਕਿ ਤੁਸੀਂ Barnala ਤੋਂ ਉਪ ਚੋਣ ਲੜਨੀ ਹੈ। ਲੋਕ ਸਭਾ ਚੋਣਾਂ ਦੇ ਦੌਰਾਨ Barnala ਜਿਹੜਾ ਵਿਧਾਨ ਸਭਾ ਹਲਕਾ ਹੈ, ਇੱਥੋਂ BJP ਨੂੰ ਲਗਭਗ 19,000 ਦੇ ਕਰੀਬ ਵੋਟ ਪਈ ਸੀ। ਜੇਕਰ 5-7 ਹਜ਼ਾਰ ਕੇਵਲ ਢਿੱਲੋਂ ਵਾਲੀ ਪਲੱਸ ਕਾ ਮਾਈਨਸ ਕਰ ਲਈਏ ਤਾਂ ਇਹ ਵੋਟ ਲਗਭਗ 26-27 ਹਜ਼ਾਰ ਦੇ ਕਰੀਬ ਚਲੇ ਜਾਂਦੀ ਹੈ। ਤਾਂ ਜੇਕਰ BJP ਇਸ ਸਥਿਤੀ 'ਚ ਚਲੇ ਜਾਂਦੀ ਹੈ ਤਾਂ ਫਾਈਟ ਬੜੀ ਫਸਮੀ ਹੋ ਜਾਣੀ ਹੈ। ਆਮ ਆਦਮੀ ਪਾਰਟੀ ਵੀ ਲੜੂਗੀ, ਕਾਂਗਰਸ ਵੀ ਲੜੂਗੀ ਤੇ ਅਕਾਲੀ ਦਲ ਵੀ ਇਸ ਸੀਟ ਤੇ ਚੋਣ ਲੜੂਗਾ। ਚੌਕੋਣੀ ਫਾਈਟ ਹੈ ਤੇ ਮੈਨੂੰ ਲੱਗਦਾ ਕੋਈ ਹੋਰ ਹੀ ਨਾ ਦਾਅ ਲਾ ਜਾਵੇ।
ਪਰ ਫਿਲਹਾਲ ਕੇਵਲ ਢਿੱਲੋਂ ਦੇ ਮੈਦਾਨ 'ਚ ਆਉਣ ਨਾਲ Barnala ਦੀ ਉਪ ਚੋਣ ਜਿਹੜੀ ਆ ਉਹ ਬੜੀ ਇੰਟਰਸਟਿੰਗ ਹੋ ਜਾਣੀ ਹੈ। ਉਪ ਚੋਣ ਤੈਅ ਹੈ, ਪਰ ਮੰਤਰੀ ਮੀਤ ਹੇਅਰ ਲੱਗਦਾ ਇੰਜ ਹੈ ਕਿ ਮੰਤਰੀ ਵਾਲਾ ਅਹੁਦਾ ਛੱਡ ਕੇ ਹਜੇ ਰਾਜ਼ੀ ਨਹੀਂ ਹੈਗੇ। ਸਾਰੇ ਵਿਧਾਇਕਾਂ ਨੇ, ਤਿੰਨ ਵਿਧਾਇਕ ਉਹਨਾਂ ਦੇ ਨਾਲ ਚੁਣੇ ਗਏ ਹੈ, ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਰੰਧਾਵਾ, ਰਾਜਕੁਮਾਰ ਚੱਬੇਵਾਲ ਉਹਨਾਂ ਦੀ ਪਾਰਟੀ ਦੇ ਹੀ ਚੁਣੇ ਗਏ ਆ, ਉਹਨਾਂ ਨੇ ਵੀ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ। ਗਿੱਦੜਬਾਹੇ ਵਾਲੇ ਰਾਜਾ ਵੜਿੰਗ ਹੋਰੀ ਵੀ ਲੁਧਿਆਣੇ ਤੋਂ ਲੋਕ ਸਭਾ ਲਈ ਚੁਣੇ ਗਏ ਆ, ਉਹਨਾਂ ਨੇ ਵੀ ਗਿੱਦੜਬਾਹੇ ਤੋਂ ਅਸਤੀਫਾ ਦਿੱਤਾ। ਮੰਤਰੀ ਮੀਤ ਹੇਅਰ ਨੇ ਹਾਲੇ ਤੱਕ ਅਸਤੀਫਾ ਨਹੀਂ ਦਿੱਤਾ, ਪਰ ਉਹਨਾਂ ਕੋਲ 4-5 ਦਿਨ ਹੈਗੇ ਆ, ਸ਼ਾਇਦ ਉਹ ਉਦੋਂ ਅਸਤੀਫਾ ਦੇ ਦੇਣ। ਸਪੀਕਰ ਵੀ ਉਹਨਾਂ ਦੇ ਘਰ ਦੇ ਆ, ਪਰ ਮਿੰਟੋ ਮਿੰਟ ਜਿਹੜਾ ਅਸਤੀਫਾ ਉਹ ਪ੍ਰਵਾਨ ਵੀ ਹੋ ਜਾਣਾ।